那不知道。 ਕਿਉਂ ਆਏ ਅੱਜ ਅਸੀਂ ਆਏ ਹਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਕੋਈ ਸਵਾਲ ਪੁੱਛਦੇ ਹੋ ਨਾ ਤੁਸੀਂ ਮੈਨੂੰ ਇਹ ਚਾਹੁੰਦੇ ਹੋ ਕਿ ਮੈਂ ਸਾਡੀ ਡਿਊਟੀ ਰਾਤ ਨੂੰ ਸਵੇਰ ਤੋਂ ਬਾਅਦ ਤੱਕ ਵੀ ਮੇਰੇ ਰਾਤ ਨੂੰ ਵੀ ਹੈ ਹੈ ਆਣੇ ਹਮੇਸ਼ਾ ਮਾੜਾ ਜਿਹਾ ਕੋਰ ਬੱਸ ਹੋਰ ਸਮਸਿਆਵਾਂ ਆਉਂਦੀਆਂ ਨੇ ਜਿਹੜੀਆਂ ਕੰਮ ਤੇ ਆਉਂਦੀਆਂ ਨੇ ਮੈਂ ਨਾ ਮੈਂ ਕੋਈ ਨਹੀਂ ਤਾਂ ਹੌਂਸਾ ਰੱਖੀਏ ਥੋੜੇ ਜਿਹੇ ਉਹ ਚਲੋ ਵਾਹ ਚੇਲਪਾ ਨੇ ਅੱਜ ਮੱਲਾ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਆ ਕਮਾਲ ਪੁਲ ਚੌਕੀ ਆ ਵਿਧਾਨ ਸਭਾ ਕਾਇਨਾਲਾ ਦੇ ਨਾਲ ਲੱਗਦੀ ਇਧਰਲੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇਧਰ ਸਦਾ ਥੱਲੇ ਨੂੰ ਕਾਇਨਾਲਾ ਚੱਲਿਆ ਜਾਂਦਾ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1,25 ਹਜ਼ਾਰ ਕਿਉਂਕਿ ਪਾਣੀ ਜਿਹੜਾ ਹੋਰ ਜਿਹੜਾ ਛੱਡਦਾ ਜਿਹੜਾ ਵਾਦ ਤੱਕ ਜਿਹੜਾ ਇੱਥੇ ਪਹੁੰਚਣ ਦੇ ਆਸਾਨ ਹੈ ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਈਏ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਕੁਝ ਜਿੱਕ ਤੇ ਦੋ ਰੁਪਏ ਦੇ ਆਪਾਂ ਨੂੰ ਕਿ ਤੂੰ ਤੁਸੀਂ ਬੰਦ ਟੁੱਟ ਜੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਇਹ ਅੰਦਰ ਲਈ ਫਸਲਾਂ ਤੋਂ ਖਾਬ ਪਉਣ ਗਈ ਜਿੱਦਾਂ ਜਿਹੜਾ ਛੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖੰਦਾ ਉਹ ਮਹਤਵਾਂ ਕਦੇ ਸਭ ਕੋ ਠੀਕ ਠਾਕ ਰਹੇ ਬਾਬਾ ਬੁੱਢਾ ਸਾਹਿਬ ਕਦ ਪਰ ਜਿੰਨਾ ਪਾਣੀ ਪਿਛੋ ਛੱਡਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋਇਆ ਸੀਗਾ ਸੋ ਮੈਂ ਉਹ ਦੇਖਣ ਵਾਸਤੇ ਆਈ ਆਪਸਾਂ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜੇ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹ ਸਾਡੀ ਐਕਚੁਅਲੀ ਕੀਤੇ ਅਸੀਂ ਪਰ ਅੱਜ ਦੇਖਣ ਆਏ ਸੀਗੇ ਹੁਣੇ ਵੀ ਮੈਂ ਸਾਧਨ ਸੱਧਿਆ ਕਿ ਆਪਾਂ ਦੇਖ ਲਈਏ ਕਰਾਂ ਕੱਲ ਫਿਰ ਆਪਾਂ ਨੂੰ ਜਿਆਦੀ ਪਾਉ ਮੰਨਣਾ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ ਉਈ ਕੁਸ਼ਿਸ਼ ਇਹ ਕੋ ਨੁਕਸਾਨ ਨਾ ਹੋਵੇ ਇੱਕ ਕਿਸਾਨਾਂ ਨੂੰ ਜਾਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਜਾ ਜਾਏ ਕਿਉਂਕਿ ਸਾਨੂੰ ਆਤ ਤਾ ਦਰਿਆ ਤੋਂ ਪਾਰ ساری ਬੜੀ ਖੇਤੀ ਆ ਬਹੁਤ ਜਾਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਦੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ ਦੋ ਚਾਰ ਦਿਨ ਜਿੰਨੇ ਤੱਕ ਪਾਣੀ ਆਉਂਦੇ ਦਨ ਸਾਨੂੰ ਸਾਦੇ ਨੂੰ ਸੱਖਿਆ ਨਾ ਦੇਣਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਇਹ ਪੌਣ ਦੀ ਮੌਜੂਦਾ ਸਥਿਤੀ ਕੀ ਹੈ 라 ਵੀ ਦਰਿਆ ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ ਪਰ ਇਹ ਤਾਂ 1 ਲੱਖ ਕਿਊਸਿਕ ਪਾਣੀ ਆ 사ਦਾ ਹੀ 1 ਲੱਖ ਕਿਊਸਿਕ ਆ ਪਰ 1 ਲੱਖ 25 ਹਜ਼ਾਰ ਕਿਊਸਿਕ ਪਾਣੀ ਆ ਰਿਹਾ ਪਾਣੀ ਵੇਲੇ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1 ਲੱਖ 25 ਹਜ਼ਾਰ ਜਿਹੜਾ ਪਿੱਛੋਂ ਉੱਜ ਦਰਿਆ ਚੋਂ ਆਦਿਆ ਉਹ ਤੁਸੀਂ ਦੇਖੋਗੇ 7-8 ਹੋਏ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ ਉਸ ਕਰਕੇ ਮਤਲਬ ਸਭ ਨੂੰ ਇਹ ਬੇਨਤੀ ਆ ਕਿ ਦੋ-ਚਾ ਦਿਨ ਉਹ ਸੌਕਤ ਹਮਾਰੇ ਸਾਰੇ ਜਣੇ ਤੇ ਕਿੰਨੀ ਐਤੀ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਕਾਸ਼ ਜਦੋਂ ਜਿਹਦੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣ ਆ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਕੁਸ ਕਰਿੰਦਾ ਉਦੋਂ ਬਿਲਕੁਲ ਨਹੀਂ ਖਤਰਾ ਨਹੀਂ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵੱਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ ਉਹਨਾਂ ਤੋਂ ਫਿਰ ਦੱਲ ਲੱਗਣ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਰਿਆਂ ਖਿਲਾਫ ਨਾ ਹੋ ਜਾ। ਰਾਤ ਤੱਕ ਲੱਗਦੀ ਕਰੀਮ ਹੋ ਜਾਏਗਾ ਪਰ ਹੋ ਜਾਏਗਾ। ਬਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਦੇ ਮੈਂ ਪਿੱਛੇ ਪਤਾ ਕੀਤਾ ਡੀਸੀ ਗੁਰਦਾਸ ਕੋਲ ਨਾਲ ਸਾਰਿਆਂ ਨਾਲ ਗੱਲ ਹੋਈ। ਉਹ ਸ਼ਾਮ ਤੱਕ ਹੋ ਜਾਊਗਾ। ਉਹਨਾਂ ਨੇ ਜੋ ਖੜਾavr ਕੀ ਸਥਿਤੀ ਬੰਦੀ ਕਿਦਾਂ ਦੇ ਪ੍ਰਬੰਧ ਨੇ। ਇਹ ਖੜਾavr ਕੀ ਸਥਿਤੀ ਬੜੂਗੀ ਤਾਂ ਕੋਈ ਨਹੀਂ ਆਪਾਂ ਨਾਲ ਆ ਲੋਕਾਂ ਦੇ ਨਾਲ ਆ ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਅ ਲਈ ਅੱਗੇ ਆਊਗੀ। ਅਸੀਂ ਪੜੇ ਇੱਕ ਬੇਨਤੀ ਜੂਦ ਆ ਪਿਛਲੀ ਵਾਰ ਕਿਆ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆ ਕੇ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕ ਦੋ ਦਿਨ ਆਪਣਾ ਖਿਆਲ ਰੱਖਣ ਬੋਲ ਜੀ ਸੀ ਇਸ ਤੋਂ ਬਾਅਦ ਉਹਨਾਂ ਨੇ ਲੜਤ ਜਾਰੀ ਕੀਤਾ ਕੋਈ ਵੀ ਉਹ ਅਲਰਟ ਉਹ ਵੀ ਜਾਰੀ ਹੋ ਗਿਆ ਜਿਹੜੇ ਦਾਵੀ ਦੇ ਕੰਢੇ ਤੇ ਇੰਦਰ ਵੀ ਜਿਆਦੀ ਮਤਲਬ ਅਲਰਟ ਜਿਆਦਾ ਸਾਰਿਆਂ ਨੂੰ ਕਈ ਜਿਆਦਾ ਕਿ ਆਪੋ ਆਪਣਾ ਜੜਾ ਮਤਲਬ ਸਖਤ ਥਾਵਾਂ ਤੇ ਆ ਜਾਓ ਮੰਗਾ ਉਹ ਤਾਂ ਬਹਿ ਰੰਗਿਆ ਪੜ ਸਰਕਾਰ ਹੱਤੋਂ ਪੰਦ ਬੰਦ ਕਰਕੇ ਬੈਠੀ ਆ ਅਸੀਂ ਹਰ ਤਰ੍ਹਾਂ ਦਾ ਮਿਲੋ ਜਿਹੜਾ ਆਪਣੇ ਲੋਕਾਂ ਦੇ ਨਾਲ ਖੜਿਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੋਕੇ ਦਫਸਾਂ ਲੈ ਕੇ ਤੇ ਕੱਲ ਫੇਰ ਆਵਾਂਗੇ ਕੱਲ ਦੇਖਾਂਗੇ ਫੇਰ ਹਾਂ ਹਾਂ